Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਦਹੀਂ ਭੱਲੇ। ਅੱਜ ਆਪਾਂ ਬਣਾਵਾਂਗੇ ਮਾਹਾਂ ਦੀ ਦਾਲ ਦੇ ਭੱਲੇ। ਇੱਕ ਕੌਲੀ ਆਪਾਂ ਦਾਲ ਦੀ ਲਈ ਆ। ਦਾਲ ਆਪਾਂ ਪੰਜ ਘੰਟੇ ਪਹਿਲਾਂ ਭਿਉਂਤੀ ਸੀ ਧੋ ਕੇ, ਫਿਰ ਆਪਾਂ ਪੰਜ ਘੰਟੇ ਬਾਅਦ ਆਪਾਂ ਫਰਿੱਜ 'ਚ ਰੱਖਤੀ ਸੀ ਦਾਲ। ਆਪਣੀ ਦਾਲ ਠੰਡੀ ਹੋ ਗਈ। ਹੁਣ ਆਪਾਂ ਇਹਨੂੰ ਮਿਕਸੀ ਦੇ ਜੱਗ 'ਚ ਪੀਸਾਂਗੇ। ਬਰਫ਼ ਪਾ ਲਵਾਂਗੇ ਆਪਾਂ ਥੋੜ੍ਹੀ ਜਿਹੀ ਵਿੱਚ ਦਾਲ ਦੇ। ਦਾਲ ਦਾ ਪੇਸਟ ਆਪਾਂ ਬਣਾ ਲਿਆ। ਆਪਣੀ ਦਾਲ ਜਮਾਂ ਹੀ ਆਪਾਂ ਬਰੀਕ ਕਰ ਲਈ। ਹੁਣ ਆਪਾਂ ਇਹਨੂੰ ਭਾਂਡੇ 'ਚ ਕੱਢਾਂਗੇ। ਦਾਲ ਨੂੰ ਭਾਂਡੇ 'ਚ ਕੱਢ ਕੇ ਆਪਾਂ ਦੂਸਰੀ ਦਾਲ ਵੀ ਪੀਸ ਲਵਾਂਗੇ। ਇਹ ਦਾਲ 'ਚ ਵੀ ਆਪਾਂ ਬਰਫ਼ ਪਾ ਲਵਾਂਗੇ, ਇਹਨੂੰ ਵੀ ਆਪਾਂ ਪੀਸ ਲਵਾਂਗੇ। ਆ ਵੀ ਦਾਲ ਆਪਾਂ ਪੀਸ ਲਈ। ਆਪਾਂ ਫਰਿੱਜ 'ਚ ਦਾਲ ਤਾਂ ਰੱਖੀ ਸੀਗੀ ਤੇ ਆਪਣੀ ਦਾਲ ਆਸਾਨੀ ਨਾਲ ਪੀਸੀ ਜਾਵੇ, ਫਿਰ ਆਪਣੀ ਮਿਕਸੀ ਜ਼ਿਆਦਾ ਗਰਮ ਵੀ ਨਹੀਂ ਹੁੰਦੀ ਹੈਗੀ। ਸਾਰੀ ਦਾਲ ਆਪਾਂ ਪੀਸ ਲਈ। ਭੱਲਿਆਂ ਦੇ ਵਿੱਚ ਥੋੜਾ ਜਿਹਾ ਆਪਾਂ ਨਮਕ ਪਾਵਾਂਗੇ, ਥੋੜਾ ਜਿਹਾ ਆਪਾਂ ਭੁੱਜਿਆ ਹੋਇਆ ਜੀਰਾ ਪਾਵਾਂਗੇ ਟੇਸਟ ਵਧਾਉਣ ਲਈ, ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਹੁਣ ਆਪਾਂ ਪੇਸਟ ਨੂੰ ਫੈਂਟ ਲਵਾਂਗੇ। ਇਸ ਤਰ੍ਹਾਂ ਇੱਕ ਪਾਸੇ ਨੂੰ ਫੈਂਟਾਂਗੇ ਆਪਾਂ ਤਰ੍ਹਾਂ ਨਾਲ ਪੰਜ ਸੱਤ ਮਿੰਟ। ਦੋ ਮਿੰਟ ਪੇਸਟ ਨੂੰ ਫੈਂਟ ਕੇ ਆਪਾਂ ਥੋੜੀ ਜਿਹੀ ਇਹਦੇ ਵਿੱਚ ਹਿੰਗ ਪਾ ਦੇਵਾਂਗੇ। ਫਿਰ ਚੰਗੀ ਤਰ੍ਹਾਂ ਆਪਾਂ ਫੈਂਟ ਲਵਾਂਗੇ। ਪੰਜ ਸੱਤ ਮਿੰਟ ਆਪਾਂ ਬੈਟਰ ਚੰਗੀ ਤਰ੍ਹਾਂ ਫੈਂਟ ਲਿਆ। ਹੁਣ ਆਪਾਂ ਚੈੱਕ ਕਰਕੇ ਦੇਖਾਂਗੇ। ਇੱਕ ਭਾਂਡੇ 'ਚ ਆਪਾਂ ਪਾਣੀ ਲਵਾਂਗੇ। ਆ ਦੇਖੋ, ਬੈਟਰ ਆਪਣਾ ਪਾਣੀ ਦੇ ਉੱਪਰ ਤੈਰ ਰਿਹਾ। ਬੈਟਰ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਹੁਣ ਆਪਾਂ ਭੱਲੇ ਬਣਾਵਾਂਗੇ। ਘਿਓ ਆਪਣਾ ਗਰਮ ਆ, ਹੁਣ ਆਪਾਂ ਭੱਲੇ ਪਾਵਾਂਗੇ। ਆਪਾਂ ਚੈੱਕ ਕਰਕੇ ਦੇਖਾਂਗੇ ਵੀ ਘਿਓ ਨੂੰ। ਘਿਓ ਆਪਣਾ ਗਰਮ ਆ, ਹੁਣ ਆਪਾਂ ਭੱਲੇ ਪਾਵਾਂਗੇ।
ਭੱਲਿਆਂ ਨੂੰ ਆਪਾਂ ਹਿਲਾਵਾਂਗੇ। ਭੱਲੇ ਆਪਣੇ ਬਣ ਗਏ। ਹੁਣ ਆਪਾਂ ਇਹਨਾਂ ਨੂੰ ਪਲੇਟ 'ਚ ਕੱਢਾਂਗੇ ਘਿਓ ਨਿਚੋੜ ਕੇ। ਹੋਰ ਭੱਲੇ ਪਾਵਾਂਗੇ ਆਪਾਂ, ਦੁਬਾਰਾ ਭੱਲੇ ਪਾਵਾਂਗੇ ਕੜਾਹੀ 'ਚ ਆਪਾਂ। ਆ ਵੀ ਭੱਲੇ ਬਣ ਗਏ ਆਪਣੇ, ਇਹਨਾਂ ਨੂੰ ਵੀ ਆਪਾਂ ਕੱਢਾਂਗੇ। ਇਸ ਤਰ੍ਹਾਂ ਆਪਾਂ ਸਾਰੇ ਭੱਲੇ ਬਣਾ ਕੇ ਤਿਆਰ ਕਰਾਂਗੇ। ਸਾਰੇ ਭੱਲੇ ਆਪਾਂ ਬਣਾ ਲਏ, ਹੁਣ ਆਪਾਂ ਇਹਨਾਂ ਨੂੰ ਵੀ ਕੱਢਾਂਗੇ। ਹੁਣ ਠੰਡੇ ਹੋਏ ਆਪਾਂ ਚੈੱਕ ਕਰਕੇ ਦੇਖਾਂਗੇ। ਭੱਲੇ ਆਪਣੇ ਠੰਡੇ ਹੋ ਗਏ, ਹੁਣ ਆਪਾਂ ਚੈੱਕ ਕਰਕੇ ਦੇਖਾਂਗੇ। ਬਹੁਤ ਵਧੀਆ ਆਪਣੇ ਭੱਲੇ ਬਣੇ ਨੇ ਜਾਲੀਦਾਰ। ਹੁਣ ਆਪਾਂ ਦਹੀਂ 'ਚ ਪਾਵਾਂਗੇ ਭੱਲਿਆਂ ਨੂੰ। ਭੱਲਿਆਂ ਵਾਸਤੇ ਆਪਾਂ ਦਹੀਂ ਲਿਆ, ਦਹੀਂ ਨੂੰ ਆਪਾਂ ਪਹਿਲਾਂ ਫੈਂਟਾਂਗੇ। ਦਹੀਂ ਨੂੰ ਆਪਾਂ ਫੈਂਟ ਲਿਆ। ਦਹੀਂ ਨੂੰ ਹੁਣ ਆਪਾਂ ਅਲੱਗ ਭਾਂਡੇ 'ਚ ਕੱਢ ਲਵਾਂਗੇ।
ਹੁਣ ਆਪਾਂ ਪਾਣੀ ਲਿਆ, ਇੱਕ ਭਾਂਡੇ 'ਚ ਪਾਣੀ ਲਿਆ। ਹੁਣ ਆਪਾਂ ਇਹਦੇ ਵਿੱਚ ਜਿੰਨੇ ਕੁ ਆਪਾਂ ਭੱਲੇ ਖਾਣੇ ਨੇ, ਉਨੇ ਕੁ ਆਪਾਂ ਭੱਲੇ ਪਾ ਦੇਵਾਂਗੇ। ਦੋ ਮਿੰਟ ਆਪਾਂ ਪਾਣੀ 'ਚ ਰੱਖਾਂਗੇ ਭੱਲਿਆਂ ਨੂੰ। ਦੋ ਮਿੰਟ ਬਾਅਦ ਆਪਾਂ ਭੱਲਿਆਂ ਨੂੰ ਪਾਣੀ 'ਚੋਂ ਕੱਢਾਂਗੇ। ਪਾਣੀ ਨਿਚੋੜ ਕੇ ਆਪਾਂ ਦਹੀਂ 'ਚ ਪਾ ਦੇਵਾਂਗੇ। ਹੁਣ ਆਪਾਂ ਭੱਲਿਆਂ 'ਚ ਕਾਲੀ ਮਿਰਚ ਪਾਵਾਂਗੇ ਥੋੜ੍ਹੀ ਜਿਹੀ, ਚਿੱਟਾ ਨਮਕ ਪਾਵਾਂਗੇ ਥੋੜ੍ਹਾ ਜਿਹਾ, ਲਾਲ ਮਿਰਚ ਪਾਵਾਂਗੇ। ਜੇ ਆਪਾਂ ਲਾਲ ਮਿਰਚ ਨਹੀਂ ਪਾਉਣੀ, ਆਪਾਂ ਸਕਿੱਪ ਵੀ ਕਰ ਸਕਦੇ ਹਾਂ। ਹੁਣ ਆਪਾਂ ਭੁੱਜਿਆ ਹੋਇਆ ਜੀਰਾ ਪਾ ਦੇਵਾਂਗੇ। ਭੱਲੇ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਦੇ ਤੇ ਸੌਸ ਵੀ ਪਾ ਸਕਦੇ ਹਾਂ, ਹਰੀ ਚਟਣੀ ਵੀ ਪਾ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਮੇਰੇ ਚੈਨਲ ਤੇ ਜਾ ਕੇ ਬੈਲ ਆਈਕਨ ਨੂੰ ਪ੍ਰੈਸ ਪ੍ਰੈਸ ਕਰਨਾ ਤਾਂ ਜੋ ਮੇਰੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਵੀਡੀਓ ਦੇਖਣ ਲਈ ਬਹੁਤ ਬਹੁਤ ਤੁਹਾਡਾ ਧੰਨਵਾਦ।